Audio Jungle. Audio Jungle.
Baba Nanak ਨਗਰ ਕੌਂਸਲ ਦੀ ਚੋਣ ਪਹਿਲੋਂ ਤਾਂ ਬਹੁਤ ਹੀ ਮੰਦਭਾਗੀ ਗੱਲ ਆ ਕਿ ਕਰੀਬ 12 ਸਾਲ ਬਾਅਦ ਇਹ ਚੋਣ ਹੋਣ ਲੱਗੀ ਹੈ। ਪਿਛਲੀ ਵਾਰ ਵੀ ਸਰਕਾਰ ਨੇ ਆਨੇ ਬਹਾਨੇ ਕਰਕੇ ਇਹ ਇਲੈਕਸ਼ਨ ਲੰਘਾ ਦਿੱਤੀ, ਜਦੋਂ ਕਿ ਇਹ ਸਾਰੀਆਂ ਨਗਰ ਕੌਂਸਲਾਂ ਦੇ ਨਾਲ ਇਲੈਕਸ਼ਨ ਹੋਣੀ ਸੀਗੀ। ਜੇ ਅੱਜ ਇਹ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਇਲੈਕਸ਼ਨ ਹੋ ਰਹੀ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਇਹੋ ਜਿਹੇ ਭੰਬਲ ਭੂਸੇ ਵਿੱਚ ਲੋਕਾਂ ਨੂੰ ਪਾਇਆ ਹੈ ਕਿ ਸ਼ਨੀਵਾਰ ਰਾਤ ਨੂੰ ਇਲੈਕਸ਼ਨ ਅਨਾਉਂਸ ਕਰਦੇ ਆ, ਸੋਮਵਾਰ ਤੋਂ ਕਾਗਜ਼ ਭਰਨੇ ਸ਼ੁਰੂ ਕਰ ਦਿੰਦੇ ਆ, ਜਦੋਂ ਕਿ ਕਿਸੇ ਵੀ ਵਾਰਡ ਦੀ ਲਿਸਟਾਂ, ਵੋਟਰ ਦੀਆਂ ਸੂਚੀਆਂ ਮੰਗਦੇ ਹੋਏ ਮਹੀਨੇ ਡੇਢ ਹੋ ਗਏ ਸੀਗੇ। ਕਿਸੇ ਵਰਕਰ ਨੂੰ ਵੋਟਰ ਸੂਚੀ ਨਹੀਂ ਸੀ ਮਿਲੀ, ਪਾਰਟੀ ਨੂੰ ਵੋਟਰ ਸੂਚੀ ਨਹੀਂ ਸੀ ਮਿਲੀ। ਜੇ ਵੋਟਰ ਸੂਚੀਆਂ ਮਿਲੀਆਂ ਨੇ ਅੱਜ, ਤੇ ਅਸੀਂ ਉਹ ਵੋਟਰ ਸੂਚੀਆਂ ਨੂੰ ਜਦੋਂ ਝਾਕ ਕੀਤੀ ਤੇ ਵੋਟਰ ਸੂਚੀਆਂ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਜਿਹੜੇ ਜੀ ਰਹਿ ਰਹੇ ਨੇ ਘਰ ਦੇ ਵਿੱਚ, ਉਹਨਾਂ ਦੀਆਂ ਕਿਸੇ ਦੀ ਵੋਟ ਦੂਜੀ ਵਾਰਡ ਦੇ ਵਿੱਚ ਪਾ ਦਿੱਤੀ ਗਈ ਹੈ, ਕਿਸੇ ਦੀ ਵੋਟ ਦੂਜੀ ਵਾਰਡ 'ਚ ਪਾ ਦਿੱਤੀ ਗਈ ਹੈ। ਜਿੱਥੇ ਜਿੱਥੇ ਅਕਾਲੀ ਦਲ ਦੇ ਕੈਂਡੀਡੇਟ ਸੀਗੇ, ਜਿਹੜੇ ਚੰਗੀ ਵੋਟ ਲੈ ਕੇ ਜਾਣੀ ਸੀਗੀ ਜਿਨ੍ਹਾਂ ਨੇ, ਉਹਨਾਂ ਦੇ ਸਮਰਥਕਾਂ ਦੀਆਂ ਵੋਟਾਂ ਚੁੱਕ ਕੇ ਇੱਧਰ ਉੱਧਰ ਖੁਰਦ-ਬੁਰਦ ਕਰ ਦਿੱਤੇ, ਖੜ੍ਹੇ ਨਾ ਹੋ ਸਕਣ, ਆਪ ਸੋਚਣ ਕਿ ਯਾਰ ਮੈਂ ਜੇ ਖਲੋਵਾਂਗਾ ਤੇ ਮੇਰੀ ਵੋਟਾਂ ਤੇ ਸਾਰੀਆਂ ਇੱਧਰ ਉੱਧਰ ਵਾਰਡਾਂ 'ਚ ਪਾਤੀਆਂ। ਉਹ ਬਹੁਤ ਜ਼ਿਆਦਾ ਇਹ ਸਰਕਾਰ ਨੇ ਬੜੇ ਤਰੀਕੇ ਦੇ ਨਾਲ ਇਹ ਵੋਟਾਂ ਨੂੰ ਇੱਧਰ ਉੱਧਰ ਸ਼ਿਫਟ ਕਰਕੇ ਤੇ ਲੋਕਾਂ ਨੂੰ ਸਸਪੈਂਸ ਦੇ ਵਿੱਚ ਪਾਇਆ ਏ। ਮੈਂ ਅੱਜ ਡੇਰਾ ਬਾਬਾ ਨਾਨਕ ਆਇਆ ਸੀਗਾ, ਇੱਥੇ ਮੈਂ ਪ੍ਰਧਾਨ ਜੀ ਹੋਣਾਂ ਨੂੰ ਮਿਲਿਆ ਏ, ਉਹਨਾਂ ਵੋਟਰ ਸੂਚੀਆਂ ਲਿਆਂਦੀਆਂ, ਉਹ ਵੀ ਆਪਣੀ ਵਾਰਡ ਨੰਬਰ ਆ 5, ਇਹਦੇ ਵਿੱਚ ਕਰੀਬ 450 ਵੋਟ ਰਹਿਣ ਦਿੱਤੀ ਹੈ, ਜਦੋਂ ਕਿ 1000 ਦੇ ਕਰੀਬ ਵੋਟਾਂ ਸੀਗੀਆਂ ਪਿਛਲੀ ਵਾਰ ਦੇ ਵਿੱਚ, 800 ਕੁਛ ਵੋਟਾਂ ਉਹ ਕਹਿ ਰਹੇ ਸੀਗੇ। ਇਹਨਾਂ ਨੇ ਆਪਣੀ ਨੂੰਹ ਦੀ ਨਵੀਂ ਵੋਟ ਬਣਵਾਈ, ਜਿਹਦੇ ਵਿੱਚ BLO ਨੇ ਵੋਟ ਸੀਰੀਅਲ ਨੰਬਰ ਤੱਕ ਲਾ ਕੇ ਦਿੱਤਾ ਕਿ ਤੁਹਾਡੀ ਵੋਟ ਰਜਿਸਟਰਡ ਹੋ ਗਈ ਹੈ ਰਜਵਿੰਦਰ ਕੌਰ ਦੀ। ਲੇਕਿਨ ਅੱਜ ਜਦੋਂ ਸੂਚੀ ਆਈ, ਉਹ ਚੈੱਕ ਕੀਤਾ ਤੇ ਉਹਦੇ ਵਿੱਚ ਉਹ ਵੋਟ ਹੀ ਨਹੀਂ ਹੈਗੀ। ਸਰਕਾਰ ਨੇ ਵਾਰਡ ਨੂੰ ਲੇਡੀਜ਼ ਕਰ ਦਿੱਤਾ। ਜੇ ਅਕਾਲੀ ਦਲ ਦੇ ਕੈਂਡੀਡੇਟ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਲੇਡੀ ਸੀਗੀ, ਉਹਨਾਂ ਦੀ ਨੂੰਹ, ਉਹਨੂੰ ਖੜ੍ਹਾ ਕਰਨਾ ਸੀਗਾ, ਉਹਦੀ ਵੋਟ ਹੀ ਨਹੀਂ ਬਣਾਈ ਉਹਦੇ ਵਿੱਚ। ਉਹ ਬਾਰੇ ਤੁਹਾਨੂੰ ਦੱਸਦੇ ਨੇ ਨਾਲ।
ਖੜ੍ਹੇ ਨਹੀਂ ਕਰੋਗੇ?
ਨਹੀਂ, ਖੜ੍ਹੇ ਕਰਾਂਗੇ ਜੀ ਅਸੀਂ, ਇਹਨਾਂ ਨਾਲ ਮੀਟਿੰਗਾਂ ਇਹੋ ਹੀ ਗੱਲ ਦੀਆਂ ਚੱਲ ਰਹੀਆਂ ਨੇ। ਆਪਾਂ ਕੈਂਡੀਡੇਟ ਖੜ੍ਹੇ ਕਰਾਂਗੇ ਵਾਰਡਾਂ ਦੇ ਵਿੱਚ ਵੇਖ ਕੇ। ਪਹਿਲੋਂ NOCਆਂ ਵੀ ਅਪਲਾਈ ਕਰ ਦਿੱਤੀਆਂ ਨੇ, ਅੱਜ ਕੁਝ ਬੰਦਿਆਂ ਨੇ ਉੱਥੇ ਦਿੱਤੀਆਂ ਐਪਲੀਕੇਸ਼ਨਾਂ। ਦੇਖਦੇ ਹਾਂ ਸਰਕਾਰ ਕੀ ਕਰਦੀ ਹੈ, ਕੱਲ੍ਹ ਤੱਕ NOCਆਂ ਦਿੰਦੀ ਹੈ।
ਮਿਲ ਰਹੀਆਂ ਨਹੀਂ ਮਿਲਦੀਆਂ?
ਪਤਾ ਨਹੀਂ ਜੀ, ਹਜੇ ਤੱਕ ਤਾਂ ਕੁਝ ਨਹੀਂ ਮਿਲ ਰਿਹਾ। ਹਜੇ ਤਾਂ ਸਾਡੇ ਬੰਦਿਆਂ ਨੇ ਐਪਲੀਕੇਸ਼ਨਾਂ ਦਿੱਤੀਆਂ ਨੇ, ਉਸ ਤੋਂ ਬਾਅਦ ਪਤਾ ਲੱਗੇਗਾ ਇਹ ਦਿੰਦੇ ਆ ਕਿ ਨਹੀਂ ਦਿੰਦੇ।